ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਡੀਸੀ ਦੇ ਮੁਲਾਜ਼ਮਾਂ ਦੀ ਯੂਨੀਅਨ ਨੇ 15 ਜਨਵਰੀ ਤੋਂ ਲੈ ਕੇ 17 ਜਨਵਰੀ ਤੱਕ ਹੜਤਾਲ ਕਰਨ ਦਾ ਐਲਾਨ ਕੀਤਾ ਹੈ। ਯੂਨੀਅਨ ਨੇ ਐਲਾਨ ਕੀਤਾ ਕਿ 15 ਜਨਵਰੀ ਤੋਂ ਲੈ ਕੇ 3 ਦਿਨ ਤੱਕ ਪੰਜਾਬ ਭਰ ਡੀਸੀ ਦਫ਼ਤਰਾਂ ਦੇ ਕੰਮ ਜਿਹੜੇ ਨੇ ਉਹ ਠੱਪ ਜਾਣਗੇ ਅਤੇ ਠੱਪ ਕੀਤੇ ਜਾਣਗੇ। ਇਸੇ ਦੀ ਵਧੇਰੇ ਜਾਣਕਾਰੀ ਲਵਾਂਗੇ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਸੋ ਦੋਸਤੋ, ਗੱਲ ਕਰ ਲੈਂਦੇ ਹਾਂ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਨੇ ਬਹੁਤ ਹੀ ਵੱਡਾ ਐਲਾਨ ਕਰ ਦਿੱਤਾ ਹੈ। 15 ਜਨਵਰੀ ਤੋਂ ਲੈ ਕੇ 17 ਜਨਵਰੀ ਤੱਕ 3 ਦਿਨ ਦੇ ਲਈ ਹੜਤਾਲ ਦਾ ਐਲਾਨ ਕੀਤਾ ਹੈ, ਪਰ 3 ਦਿਨ ਡੀਸੀ ਦਫ਼ਤਰਾਂ ਦੇ ਕੰਮ ਜਿਹੜੇ ਹੈ ਠੱਪ ਰਹਿਣਗੇ। ਇਕੱਲੇ ਡੀਸੀ ਦਫ਼ਤਰਾਂ ਦੇ ਕੰਮ ਠੱਪ ਹੀ ਨਹੀਂ ਰਹਿਣਗੇ, ਇਹਦੇ ਨਾਲ ਜਿਹੜਾ ਹੈ ਸਮੂਹ ਐਸਡੀਐਮ ਦਫ਼ਤਰ, ਸਮੂਹ ਤਹਿਸੀਲਾਂ ਦੇ ਦਫ਼ਤਰ, ਸਮੂਹ ਸਬ ਤਹਿਸੀਲਾਂ ਦੇ ਦਫ਼ਤਰ ਵੀ ਜਿਹੜੇ ਆ ਉਹਨਾਂ ਦੇ ਕੰਮ ਵੀ ਠੱਪ ਰਹਿਣਗੇ। ਔਰ ਯੂਨੀਅਨ ਦੇ ਨਾਲ ਇਹ ਵੀ ਧਮਕੀ ਦਿੱਤੀ ਗਈ ਹੈ ਕਿ ਜੇਕਰ 17 ਜਨਵਰੀ ਤੱਕ ਪੰਜਾਬ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ 18 ਜਨਵਰੀ ਨੂੰ ਜਥੇਬੰਦੀਆਂ ਮੁੜ ਮੀਟਿੰਗ ਕਰਨਗੀਆਂ ਔਰ ਮੀਟਿੰਗ ਕਰਕੇ ਅਗਲਾ ਸੰਘਰਸ਼ ਜਿਹੜਾ ਹੈ ਐਲਾਨ ਕੀਤਾ ਜਾਏਗਾ। ਸੋ ਦੋਸਤੋ, ਦਰਅਸਲ ਯੂਨੀਅਨ ਦੇ ਆਗੂਆਂ ਨੇ, ਪ੍ਰਧਾਨ ਨੇ, ਉਹਨਾਂ ਨੇ ਜੋ ਜਾਣਕਾਰੀ ਦਿੱਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀਆਂ ਮੰਗਾਂ ਜਿਹੜੀਆਂ ਨੇ ਲਟਕਦੀਆਂ ਆ ਰਹੀਆਂ ਨੇ। ਪਿਛਲੇ ਸਮੇਂ ਤੋਂ ਉਹਨਾਂ ਨੇ ਹੜਤਾਲ ਕੀਤੀ ਸੀ ਕਿ ਉਹ ਪੰਜਾਬ ਸਰਕਾਰ ਨੇ ਉਹਨਾਂ ਨੂੰ ਗੱਲਬਾਤ ਲਈ ਚੰਡੀਗੜ੍ਹ ਸੱਦਿਆ ਸੀ, ਉਹ ਲੀਡਰਸ਼ਿਪ ਜੋ ਹੈ ਜਾਣਕਾਰੀ ਦਿੱਤੀ ਸੀ। ਇਸ ਮੀਟਿੰਗ ਦੇ ਵਿੱਚ ਸੱਦ ਕੇ ਇੱਕ ਸੀਨੀਅਰ ਅਧਿਕਾਰੀ ਦੇ ਨੇ 2-4 ਮਿੰਟ ਗੱਲਬਾਤ ਕਰਕੇ ਇਹ ਗੱਲ ਕਹਿ ਦਿੱਤੀ ਸੀ ਕਿ ਉਹ ਹਜੇ ਬਿਜ਼ੀ ਨੇ, ਹੋਰ ਸਮਾਂ ਨਹੀਂ ਦੇ ਸਕਦੇ। ਉਹਨਾਂ ਨੂੰ ਲੈ ਕੇ ਉਦੋਂ ਮੀਟਿੰਗ ਜਿਹੜੀ ਸੀ ਤਕਰੀਬਨ ਬੇਸਿੱਟਾ ਰਹੀ ਸੀ ਔਰ ਮੁਲਾਜ਼ਮਾਂ ਦੇ ਵਿੱਚ ਭਾਰੀ ਰੋਸ ਸੀ। ਪਰ ਲੰਮਾ ਸਮਾਂ ਉਡੀਕ ਕਰਨ ਤੋਂ ਬਾਅਦ ਵੀ ਜਦੋਂ ਪੰਜਾਬ ਸਰਕਾਰ ਨੇ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਦੇ ਲਈ ਕਾਫੀ ਸੁਣਵਾਈ ਨਹੀਂ ਹੋਈ ਸੀ ਕੋਈ ਵੀ, ਹੁਣ ਜਿਹੜਾ ਹੈ ਯੂਨੀਅਨ ਨੇ ਬੜਾ ਹੀ ਸਖਤ ਸਟੈਂਡ ਲੈ ਲਿਆ ਹੈ, ਕਿਉਂਕਿ ਡੀਸੀ ਦਫ਼ਤਰਾਂ ਦੇ ਇਹੀ ਮੁਲਾਜ਼ਮਾਂ ਦੇ ਹੜਤਾਲ ਕਰਨ ਦੇ ਨਾਲ ਪੰਜਾਬ ਦੇ ਵਿੱਚ ਖਾਸ ਕਰਕੇ ਫੀਲਡ ਦੇ ਵਿੱਚ ਆਮ ਲੋਕਾਂ ਦੇ ਕੰਮ ਸਾਰੇ ਜਿਹੜੇ ਨੇ ਜਾਮ ਹੋ ਕੇ ਰਹਿ ਜਾਂਦੇ ਨੇ ਹੈਗੇ, ਜਮ੍ਹਾਂ ਹੋ ਕੇ ਰਹਿ ਜਾਂਦੇ ਨੇ, ਕਿਉਂਕਿ ਵੱਡੇ ਪੱਧਰ ਤੇ ਆਮ ਲੋਕਾਂ ਦੀ ਜਿਹੜੀ ਡੀਲਿੰਗ ਹੈ, ਕੰਮ ਹੈ, ਉਹ ਡੀਸੀ ਦਫ਼ਤਰਾਂ ਦਾ ਹੀ ਹੁੰਦੇ ਨੇ। ਪਰ ਜਿਹੜਾ ਹੈ ਕਲੈਰੀਕਲ ਸਟਾਫ ਦੇ ਵਿੱਚ ਛੁੱਟੀ ਤੇ ਜਾਂ ਫਿਰ ਹੜਤਾਲ ਤੇ ਚਲੇ ਜਾਣ ਤਾਂ ਫਿਰ ਪੂਰਾ ਡੀਸੀ ਦਫ਼ਤਰਾਂ ਦਾ ਕੰਮ ਜਿਹੜਾ ਹੈ ਠੱਪ ਹੋ ਜਾਂਦਾ ਹੈ। ਸੋ ਹੁਣ ਜਿਹੜਾ ਯੂਨੀਅਨ ਨੇ ਬੜਾ ਹੀ ਸਖਤ ਸਟੈਂਡ ਲੈ ਲਿਆ ਹੈ ਕਿ 15 ਜਨਵਰੀ ਤੋਂ ਲੈ ਕੇ 17 ਤੱਕ 3 ਦਿਨਾਂ ਦੀ ਜਿਹੜੀ ਹੜਤਾਲ ਕਰਕੇ ਕੰਮ ਠੱਪ ਕਰਨ ਦੀ ਜਿਹੜੀ ਧਮਕੀ ਦਿੱਤੀ ਹੈ ਔਰ ਨਾਲ ਹੀ ਅਲਟੀਮੇਟਮ ਵੀ ਜਿਹੜਾ ਦਿੱਤਾ ਗਿਆ ਹੈ, ਜਿਸ ਇਸ ਸਮੇਂ ਤੱਕ ਵੀ ਸਰਕਾਰ ਨੇ ਕੋਈ ਹੁੰਗਾਰਾ ਨਾ ਦਿੱਤਾ ਤਾਂ 18 ਜਨਵਰੀ ਨੂੰ ਅਗਲਾ ਸੰਘਰਸ਼ ਦਾ ਐਲਾਨ ਕੀਤਾ ਜਾਏਗਾ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਜੀ। ਧੰਨਵਾਦ।